ਭਦੌੜ ਦੀ ਰਹਿਣ ਵਾਲੀ ਬਾਈ ਸਾਲ ਦੀ ਕੁੜੀ ਅਰਸ਼ਪ੍ਰੀਤ ਕੌਰ ਮਾਪਿਓ ਦੀ ਸਭ ਤੋਂ ਛੋਟੀ ਅਤੇ ਲਾਡਲੀ ਧੀ ਸੀ। ਇਸ ਸਮੇਂ ਪਿਓ ਦੇ ਵੱਲੋਂ ਦੱਸਿਆ ਗਿਆ, ਜਿਨ੍ਹਾਂ ਦਾ ਨਾਮ ਅਜਮੇਰ ਸਿੰਘ ਹੈ, ਕਿ ਮੇਰੇ ਘਰ ਚਾਰ ਧੀਆਂ ਅਤੇ ਇੱਕ ਪੁੱਤ ਨੇ। ਅਰਸ਼ਪ੍ਰੀਤ ਦਾ ਵਿਆਹ ਇਸੇ ਸਾਲ ਗਿਆਰਾਂ ਅਕਤੂਬਰ ਨੂੰ ਕੀਤਾ ਗਿਆ ਸੀ ਅਤੇ ਹੁਣ ਮਸਾਂ ਹੀ ਢਾਈ ਮਹੀਨੇ ਦਾ ਇਹ ਸਮਾਂ ਹੋਇਆ, ਪਰ ਉਸ ਦਰਮਿਆਨ ਹੀ ਉਸ ਦੇ ਸਹੁਰੇ ਘਰ ਦੇ ਵਿੱਚ ਦਹੇਜ ਨੂੰ ਲੈ ਕੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਤੰਗ ਪਰੇਸ਼ਾਨ ਵੀ ਇਸ ਹੱਦ ਤੱਕ ਕੀਤਾ ਜਾਂਦਾ ਸੀ ਕਿ ਹੁਣ ਉਸ ਦੀ ਜਾਨ ਲੈ ਕੇ ਹੀ ਸਹੁਰਾ ਪਰਿਵਾਰ ਹਟਿਆ। ਕੁੜੀ ਦੇ ਮਾਪਿਓ ਅਤੇ ਭਰਾਵਾਂ ਦਾ ਇਹ ਵੱਡਾ ਤੇ ਗੰਭੀਰ ਇਲਜ਼ਾਮ ਉਸ ਦੇ ਸਹੁਰੇ ਪਰਿਵਾਰ ਤੇ ਹੈ, ਜਿੱਥੇ ਉਸ ਕੁੜੀ ਦੀ ਜਾਨ ਗਈ ਹੈ। ਇਸ ਪੂਰੀ ਘਟਨਾ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਉਹਨਾਂ ਚਾਰ ਮੈਂਬਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਸ ਕੁੜੀ ਦਾ ਪਤੀ, ਸੱਸ, ਸਹੁਰਾ ਅਤੇ ਨਨਾਣ ਮੌਜੂਦ ਨੇ। ਪੁਲਿਸ ਦਾ ਇਹ ਵੀ ਇਸ ਸਮੇਂ ਕਹਿਣਾ ਹੈ ਕਿ ਅਸੀਂ ਦੋ ਜਾਣਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਜਿਸ ਦੇ ਵਿੱਚ ਸੱਸ ਅਤੇ ਸਹੁਰਾ ਨੇ। ਹਲੇ ਇਸ ਕੁੜੀ ਦਾ ਪਤੀ ਬਲਵਿੰਦਰ ਸਿੰਘ ਅਤੇ ਉਸ ਦੀ ਨਨਾਣ ਫਰਾਰ ਦੱਸੇ ਜਾ ਰਹੇ ਨੇ। ਪਰਿਵਾਰਕ ਮੈਂਬਰਾਂ ਦੇ ਹਿਸਾਬ ਦੇ ਨਾਲ ਇੰਨੇ ਵੱਡੇ ਅਤੇ ਡੂੰਘੇ ਇਲਜ਼ਾਮ ਉਸ ਦੇ ਸਹੁਰੇ ਪਰਿਵਾਰ ਤੇ ਲੱਗੇ ਨੇ ਕਿ ਉਹਨਾਂ ਦੇ ਵੱਲੋਂ IELTS ਪਾਸ ਕੁੜੀ ਲਈ ਗਈ ਸੀ। ਕਿਹਾ ਇਹ ਗਿਆ ਸੀ ਕਿ ਅਸੀਂ ਸਾਰਾ ਖਰਚਾ ਕਰਾਂਗੇ ਇਸ ਨੂੰ ਵਿਦੇਸ਼ ਭੇਜਣ ਦੇ ਲਈ, ਪਰ ਅਜਿਹਾ ਕੀ ਹੋਇਆ ਕਿ ਇਸ ਤੋਂ ਪਹਿਲਾਂ ਹੀ ਕੁੜੀ ਦੀ ਜਾਨ ਉਸ ਦੇ ਸਹੁਰੇ ਘਰ ਦੇ ਵਿੱਚ ਚਲੀ ਗਈ। ਹਾਲਾਂਕਿ ਭਰਾਵਾਂ ਦਾ ਤਾਂ ਇਹ ਕਹਿਣਾ ਹੈ, ਤਾਏ ਦਾ ਮੁੰਡਾ ਗੁਰਪ੍ਰੀਤ ਸਿੰਘ, ਜੋ ਕਿ ਅਰਸ਼ ਦੇ ਤਾਏ ਦਾ ਲੜਕਾ ਹੈ, ਭਰਾ ਹੀ ਲੱਗਿਆ ਉਸ ਦਾ, ਉਸ ਦਾ ਇਹ ਕਹਿਣਾ ਹੈ ਕਿ ਕੁੜੀ ਦੀ ਉੱਥੇ ਜਾਨ ਲਈ ਗਈ, ਮਾਰ ਕੇ ਟੰਗਿਆ ਗਿਆ ਤੇ ਬਾਅਦ ਦੇ ਵਿੱਚ ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਤਾਂ ਕਦੇ ਸੱਸ ਆਖਦੀ ਹੈ ਕਿ ਮੈਂ ਉਸ ਨੂੰ ਉਤਾਰਿਆ, ਕਦੇ ਸਹੁਰਾ ਆਖਦਾ ਹੈ, ਕਦੇ ਪਤੀ ਆਖਦਾ ਹੈ ਕਿ ਮੈਂ ਉਸ ਨੂੰ ਉੱਪਰ ਲਟਕੀ ਹੋਈ ਨੂੰ ਹੇਠਾਂ ਉਤਾਰਿਆ। ਇਹਨਾਂ ਸਾਰੀਆਂ ਗੱਲਾਂ ਦੇ ਚਲਦੇ ਹੋਏ ਪੁਲਿਸ ਦੇ ਨਾਲ ਜਾ ਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਦੋਂ ਸਾਰੇ ਸਬੂਤਾਂ ਨੂੰ ਦੇਖਿਆ ਜਾ ਰਿਹਾ ਸੀ, ਪਤਾ ਲਗਾਇਆ ਜਾ ਰਿਹਾ ਸੀ ਕਿ ਵਾਕਈ ਅਜਿਹਾ ਕੁਝ ਹੋਇਆ ਹੋਣਾ, ਤਾਂ ਪਰਿਵਾਰਕ ਮੈਂਬਰਾਂ ਨੂੰ ਇਸ ਦੇ ਵਿੱਚ ਕੁਝ ਵੀ ਸੱਚ ਨਹੀਂ ਲੱਗਿਆ। ਫਿਲਹਾਲ ਇਹ ਸਾਰਾ ਮਾਮਲਾ ਜਾਂਚ ਪੜਤਾਲ ਦਾ ਬਣਿਆ ਹੋਇਆ, ਪਰ ਵਿਆਹ ਤੋਂ ਮਹਿਜ਼ ਢਾਈ ਮਹੀਨੇ ਬਾਅਦ ਇੱਕ ਕੁੜੀ ਦੀ ਜਾਨ ਚਲੀ ਜਾਣਾ, ਉਹ ਵੀ ਉਸਦੇ ਸਹੁਰੇ ਘਰ ਦੇ ਵਿੱਚ, ਉਹ ਕੁੜੀ ਜਿਸ ਦੇ ਨਾਲ ਸੇਮ ਦਿਨ ਹੀ ਦੁਪਹਿਰ ਦੇ ਇੱਕ ਵਜੇ ਕੁੜੀ ਦੇ ਪੇਕੇ ਪਰਿਵਾਰ ਦੀ ਗੱਲਬਾਤ ਹੁੰਦੀ ਹੈ, ਵੀਡੀਓ ਕਾਲ ਦੇ ਰਾਹੀਂ ਉਹ ਗੱਲ ਕਰਦੇ ਨੇ ਅਤੇ ਦੱਸਦੇ ਨੇ ਕਿ ਸਾਡੀ ਕੁੜੀ ਚੰਗੀ ਭਲੀ ਸੀ, ਪਰ ਬਾਅਦ ਦੇ ਵਿੱਚ ਸ਼ਾਮ ਹੁੰਦੇ ਹੁੰਦੇ ਪਤਾ ਨਹੀਂ ਉਸ ਘਰ ਦੇ ਵਿੱਚ ਕੀ ਕੁਝ ਵਾਪਰਿਆ ਕਿ ਉਸ ਤੋਂ ਬਾਅਦ ਕੁੜੀ ਦੀ ਜਾਨ ਚਲੀ ਗਈ। ਉਹਨਾਂ ਨੂੰ ਫੋਨ ਤੱਕ ਵੀ ਗਵਾਂਢੀਆਂ ਦੇ ਵੱਲੋਂ ਕੀਤਾ ਗਿਆ ਕਿ ਤੁਹਾਡੀ ਧੀ ਦੇ ਨਾਲ ਕੁਝ ਹੋਇਆ ਤੇ ਉਹ ਹਸਪਤਾਲ ਦੇ ਵਿੱਚ ਭਰਤੀ ਹੈ। ਇਹ ਸਭ ਕੁਝ ਵੀ ਕੁੜੀ ਦੇ ਭਰਾਵਾਂ ਦੇ ਵੱਲੋਂ ਕਿਹਾ ਗਿਆ। ਉਹਨਾਂ ਦਾ ਕਹਿਣਾ ਸੀ ਕਿ ਜਿਸ ਸਮੇਂ ਤੱਕ ਅਸੀਂ ਹਸਪਤਾਲ ਦੇ ਵਿੱਚ ਪਹੁੰਚੇ, ਉਸ ਸਮੇਂ ਤੱਕ ਸਾਡੀ ਭੈਣ ਇਸ ਦੁਨੀਆ ਤੋਂ ਜਾ ਚੁੱਕੀ ਸੀ। ਕੀ ਹੈ ਇਹ ਸਾਰਾ ਮਾਮਲਾ, ਕੀ ਕੁਝ ਆਖ ਰਹੇ ਨੇ ਪਰਿਵਾਰਕ ਮੈਂਬਰ, ਜਾਣਦੇ ਹਾਂ।
ਕੀ ਲੱਗਦੀ ਜਿਹੜੀ ਲੜਕੀ ਮਰੀ ਹੈ?
ਇਹ ਲੜਕੀ ਮੇਰੀ ਭੈਣ ਹੈ ਜੀ।
ਕੀ ਮਾਮਲਾ ਹੋਇਆ ਜਿਹੜਾ ਲੱਗਦਾ?
ਇਹ ਮਾਮਲਾ ਕੀ ਹੋਇਆ ਜੀ, ਨਾ ਇਹ ਪਹਿਲਾਂ ਨਾ ਪੈਲਸ ਵਾਲਾ ਰੌਲਾ ਪਿਆ ਜਿੱਥੋਂ ਵੀ ਅਸੀਂ ਗਰੀਬ ਹੈ, ਕੁੜੀ ਦਾ IELTS ਕਰਿਆ ਸੀ।
ਤੇ ਅਸੀਂ ਕਰੋ ਕਈ ਪੈਲਸ ਸਾਨੂੰ ਚਾਹੀਦਾ ਜੀ। ਫਿਰ ਅਸੀਂ ਆਏ ਪੈਲਸ ਵਿਚੋਲੇ ਨੂੰ ਅਸੀਂ ਸੱਦ ਲਿਆ ਵੀ ਆਪਾਂ ਕ- ਇਹਨਾਂ ਪੈਲਸ ਕਰਿਆ ਨਹੀਂਗਾ। ਫਿਰ ਅਸੀਂ ਇਕੱਠੇ ਹੋਏ ਸਾਰੇ ਘ- ਬੈਠੇ ਘਰ ਇਕੱਠੇ ਹੋ ਕੇ ਗੱਲਬਾਤ ਕਰੀ ਵੀ ਚੱਲ ਪੈਲਸ ਕਰ ਲਓ, ਤੇ ਆਪਾਂ ਕਬੀਲਦਾਰ ਬੰਦੇ ਹੁੰਦੇ ਆ।
ਫਿਰ ਹਾਂ,
ਫਿਰ ਅਸੀਂ ਪੈਲਸ ਕਰ ਲਿਆ। ਫਿਰ ਇਹਨਾਂ ਨਾਲ ਕ- ਕਹਿੰਦੇ ਜੀ ਏਸੀ ਚਾਹੀਦਾ ਜੀ ਸਾਨੂੰ। ਬਹੁਤ ਗੱਲਾਂ ਇਹਨਾਂ ਨੇ ਸਾਡੇ ਨਾਲ ਸੂਚੀਆਂ ਕਰੀਆਂ। ਫਿਰ ਇਹਨਾਂ ਨੇ ਮੀਟ ਉੱਥੇ ਆਪਦਾ ਧਰ ਕੇ ਖਾਧਾ ਅੱਡ।
ਪੈਲਸ।
ਹਾਂ, ਫਿਰ ਅਸੀਂ ਕਿਹਾ ਵੀ ਤੁਹਾਨੂੰ ਮੀਟ ਅਸੀਂ ਦੇ ਦਿੰਦੇ ਹਾਂ ਬਈ, ਔਖੇ ਔਖੇ ਹੋਰ ਮਜ਼ਦੂਰੀ ਹੈ ਸਾਡੀ।
ਫਿਰ
ਸਾਡੀ ਬੇਇੱਜ਼ਤੀ ਹੋਈ, ਸਾਡੇ ਬਹੁਤ ਅਫਸਰ ਉਹਨਾਂ ਸਾਡੀ ਬੇਇੱਜ਼ਤੀ ਹੋ ਗਈ ਜੀ, ਕਹਿੰਦੇ ਬਹੁਤ ਬਹੁਤ ਜ਼ਿਆਦਾ ਕਹਿੰਦੇ।
ਹੁਣ ਕੀ ਹੋਇਆ ਫਿਰ? ਕੁੜੀ ਕੇਸ ਕਰਦੀ ਕੀ?
ਹੈਂ?
ਹੁਣ ਕੁੜੀ ਨਾਲ ਕੀ ਹੋਇਆ?
ਹਾਂ,
ਹੁਣ ਕੁੜੀ ਨਾਲ ਕੀ ਹੋਇਆ? ਹੁਣ ਹੁਣ ਕੁੜੀ ਦੇ ਨਾਲ ਕੋਈ ਕਲੇਸ਼ ਦੇ ਕਿਸ ਤਰ੍ਹਾਂ ਦਾ ਕੀ ਸੀਗਾ?
ਕੁੜੀ ਕਲੇਸ਼ ਕਰਦੀ ਬਹੁਤ ਜ਼ਿਆਦਾ, ਕੁੱਟਦੀ ਮਾਰਦੀ ਜੀ ਸੱਸ ਤੇ ਮੁੰਡਾ ਪੁੱਛਦੇ ਨਹੀਂ ਜੀ ਕੋਈ, ਇੱਟਾਂ ਮਾਰ ਆਈ ਸਿਰ ਚ ਕੁੜੀ ਦੇ।
ਅੱਜ ਫਿਰ ਕੀ ਹੋਇਆ?
ਹਾਂਜੀ, ਫਿਰ ਇਹਨਾਂ ਨੇ ਕੁੜੀ ਦਾ ਗਲ ਘੁੱਟਿਆ ਤਾਂ ਗਲ ਚ ਨਿਸ਼ਾਨ ਆ, ਦੇਖ ਲਓ ਅੰਦਰ ਜਾ ਕੇ ਅਸੀਂ ਦੇਖਿਆ, ਉਹ ਚੱਕ ਕੇ ਲਿਆਂਦੀ ਘਰੋਂ ਲੈ ਘਰੇ ਲੈ ਗਏ ਜੀ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ
ਹਾਂ,
ਕਾਰਵਾਈ ਕਾਰਵਾਈ
ਕਾਰਵਾਈ ਘਰ ਦਾ ਹੀ ਕਰਦੇ ਆ ਜੀ, ਖੇਤੀਬਾੜੀ ਕਰਦੇ ਹਾਂ, ਦਿਹਾੜੀ ਕਰਦੇ ਆ।
ਨਹੀਂ, ਕਾਰਵਾਈ ਕਰ
ਕੰਮ ਕੀ ਮੰਗਦੇ ਹੋ?
ਹੈਂ?
ਕਾਰਵਾਈ ਕਿਹੋ ਜਿਹੀ ਮੰਗਦੇ ਹੋ?
ਸਜ਼ਾ ਮੰਗਦੇ ਆ।
ਕਾਰਵਾਈ ਕਿਹੋ ਜਿਹੀ ਮੰਗ ਦੀ ਮੰਗ ਕਰਦੇ ਹੋ?
ਕਾਰਵਾਈ ਜੀ ਹੁਣ ਤੱਕ ਅਸੀਂ ਤਾਂ ਸਾਡੀ ਕੁੜੀ ਦਾ ਸ਼ਾਇਦ ਕੇਸ ਪਾਉਣਾ ਚਾਹੀਦਾ ਉਹਨਾਂ ਦੇ ਇੱਕ ਨੰਬਰ 'ਚ ਖਰਚੇ ਦਾ ਕੇਸ ਪਾਉਣਾ ਸੀ ਇਹਨਾਂ ਤੇ।
ਪਰਚਾ ਦਰਜ ਹੋਣਾ ਚਾਹੀਦਾ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ, ਪਿੰਡ ਕਾਤਰੋਂ ਹੈ ਜੀ।
ਕੀ ਲੱਗਦੀ ਕੋਈ ਲੜਕੀ ਤੁਹਾਡੀ?
ਮੇਰੀ ਸਾਲੀ ਲੱਗਦੀ ਸੀ ਛੋਟੀ ਸਾਲ।
ਕੀ ਮਾਮਲਾ ਹੋਇਆ ਜਿਹੜਾ?
ਕੁੜੀ ਦਾ ਜੀ ਬਸ ਦਾਜ ਮੰਗਦੇ ਸੀਗੇ, ਤੰਗ ਤੰਗ ਪਰੇਸ਼ਾਨ ਕਰਦੇ ਸੀਗੇ ਕੁੜੀ ਨੂੰ, ਤੇ ਅੱਜ ਉਹਦਾ ਮਤਲਬ ਕਤਲ ਕਰ ਦਿੱਤਾ ਗਿਆ ਜੀ।
ਕਿੰਨਾ ਚਿਰ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਦੋ ਮਹੀਨੇ ਹੋਏ ਜੀ।
ਕਿਸ ਤਰ੍ਹਾਂ ਦਹੇਜ ਦੀ ਮੰਗ ਕੀਤੀ ਹੈ ਪਹਿਲਾਂ?
ਦਹੇਜ ਦੀ ਮੰਗ ਪਹਿਲਾਂ ਤਾਂ ਜੀ ਇਹਨਾਂ ਨੇ ਕਿਹਾ ਵੀ ਸਾਨੂੰ ਪੈਲਸ ਚਾਹੀਦਾ ਵਧੀਆ, ਠੀਕ ਹੈ, ਵੀ ਸਾਡਾ ਇੰਨਾ ਇਕੱਠ ਹੋਊਗਾ, ਸਾਡੇ ਮੁਲਾਜ਼ਮ ਆਉਣੇ ਆ, ਜੇ ਉਹ ਸਾਨੂੰ ਦਾਰੂ ਵੀ ਚਾਹੀਦੀ ਹੈਗੀ। ਇਹਨੇ ਕਿਹਾ ਵੀ ਦਾਰੂ ਤਾਂ ਅਸੀਂ ਨਹੀਂ ਦੇ ਸਕਦੇ ਜੀ, ਠੀਕ ਹੈ, ਬਟ ਇਹਨਾਂ ਨੇ ਉਹ ਵੀ ਆਪਣੀ ਮੰਗ ਪੂਰੀ ਕੀਤੀ ਹੈ ਜੀ। ਦਾਰੂ ਮੀਟ ਸਾਰਾ ਕੁਝ ਇਹਨਾਂ ਨੇ ਕਰਿਆ ਹੈ ਜੀ।
ਫਿਰ ਉਸ ਤੋਂ ਬਾਅਦ ਵੀ ਕੋਈ ਮੰਗ ਕੀਤੀ? ਹੋਰ ਵੀ ਹੋਰ ਵੀ ਕੋਈ ਮੰਗ ਕੀਤੀ?
ਤੇ ਉਸ ਤੋਂ ਹੋਰ ਬਹੁਤ ਚੀਜ਼ਾਂ ਹੀ ਮੰਗ ਕੀਤੀ ਹੈ ਜੀ। ਮਤਲਬ ਕੁੜੀ ਨੂੰ ਕੀ ਕੀ ਪਰੇਸ਼ਾਨੀਆਂ ਕਰਦੇ ਰਹੇ ਹੈਗੇ ਉਹ ਅਸੀਂ ਦੱਸ ਨਹੀਂ ਸਕਦੇ ਜੀ। ਉਹ ਉਹਦੇ ਆਪਦੇ ਤੱਕ ਹੀ ਸੀਮਿਤ ਸੀਗੀਆਂ ਜੀ, ਉਹਨੇ ਸਾਡੇ ਤੱਕ ਇਹ ਗੱਲ ਪਹੁੰਚਾਈ ਨਹੀਂ ਹੈਗੀ ਮੈਨੂੰ ਇਹ ਕੁਛ ਕਰਦੀ ਸੀ, ਪਰ ਤੰਗ ਕਰਦੇ ਸੀ ਇਹ ਜ਼ਰੂਰ ਦੱਸਦੀ ਸੀਗੀ। ਹਲੇ ਬੱਚੀ ਸੀਗੀ ਛੋਟੀ ਜੀ, ਇੱਕੀ ਸਾਲ ਦੀ ਉਮਰ, ਇੱਕੀ ਬਾਈ ਸਾਲ ਦੀ ਉਮਰ ਸੀਗੀ ਜੀ, ਕੋਈ ਦੱਸ ਵੀ ਨਹੀਂ ਪਾ ਰਹੀ ਸੀ, ਉਹਨੂੰ ਕਿਹੜਾ ਪਤਾ ਸੀਗਾ। IELTS ਕੀਤਾ ਸੀ, ਬਾਹਰ ਜਾਣਾ ਸੀ ਇਹਨਾਂ ਨੇ ਤਾਂ ਬਸ ਇਹੀ ਸੀ ਵੀ ਬਾਹਰ ਜਾਣਾਗਾ। ਪਹਿਲਾਂ ਇਹਨਾਂ ਨੇ ਕਿਹਾ ਵੀ ਖਰਚਾ ਖੁਰਚਾ ਸਾਰਾ ਕਰਾਂਗੇ, ਇਹ ਕਰਾਂਗੇ, ਉਹ ਕਰਾਂਗੇ, ਹੁਣ ਸਾਰੀਆਂ ਚੀਜ਼ਾਂ ਤੋਂ ਬਦਲ ਰਿਹਾ ਜੀ ਬਸ, ਤੇ ਅੱਜ ਇਹ ਕਰ ਦਿੱਤਾ ਗਿਆ ਜੀ।
ਕੀ ਹੋਇਆ
ਮਾਮਲਾ ਤਾਂ ਇਹ ਹੈ ਜੀ, ਇਹ ਕੁੜੀ ਸੀ ਜਿਹੜੀ ਮਤਲਬ ਇਹਨਾਂ ਦੀ ਵਿਆਹੀ ਸੀਗੀ, ਪਿੱਛੇ ਵਿਆਹ ਹੋਇਆ ਥੋੜਾ ਜਿਹਾ ਹੋਇਆ ਸੀ ਵਿਆਹ ਨੂੰ ਹੋਏ ਨੂੰ।
ਫਿਰ ਫਿਰ
ਇਹ ਤੰਗ ਪਰੇਸ਼ਾਨ ਕਰਦੇ ਸੀ ਪਰਿਵਾਰ ਸਾਰਾ ਕੁੜੀ ਨੂੰ ਰਲ ਕੇ। ਅੱਜ ਕੁੜੀ ਇਹਨਾਂ ਨੇ ਮਾਰਤੀ। ਸਾਨੂੰ ਫੋਨ ਵੀ ਨਹੀਂ ਕਰਿਆ, ਸੱਤ ਵਜੇ ਹੱਥਾਂ ਤੇ ਕਰ ਸਾਨੂੰ ਗੁਆਂਢੀ ਨੇ ਫੋਨ ਕਰਿਆ ਸੀ ਤਾਂ ਆਏ ਆ ਉੱਥੋਂ ਜੀ। ਸਾਨੂੰ ਦੱਸਿਆ ਤੱਕ ਨਹੀਂ ਵੀ ਕੁੜੀ ਨੂੰ ਐਂ ਕਰਦਾ, ਕੁੜੀ ਮਾਰ ਕੇ ਸਾਰਾ ਪਰਿਵਾਰ ਪਤਾ ਨਹੀਂ ਕਿੱਧਰ ਫਰਾਰ ਹੋਇਆ ਪਿਆ।
ਕਿਉਂ ਤੰਗ ਕਰਦੇ?
ਬਈ ਮਾਰੀ ਆ ਸਰਿਆ ਵਾ ਇਹ ਜਵਾਕੜੀ ਦੇ ਆਏ ਹੱਥ ਕਰੇ ਵਾ ਯਾਰ ਜਵਾਕੜੀ ਦੇ ਆਏ ਮਾਰਿਆ
ਮਾਰੀ ਆ, ਸਰੇਆਮ ਮਾਰੀ ਆ। ਤੁਸੀਂ ਐਂ ਦੇਖੋ ਵੀ ਫਾਹੇ ਵਾਲੇ ਬੰਦੇ ਐ ਹੱਥ ਹੋਣਗੇ, ਚਿੱਟੀਆਂ ਦਾੜੀਆਂ ਹੋਈਆਂ ਆਪਣੇ ਫਾਹੇ ਵਾਲੇ ਬੰਦੇ ਹੱਥ ਵਧਣਗੇ, ਧੌਣ ਵਧੀ ਹੁੰਦੀ ਆ।
ਸਾਰੇ ਦੇ ਹੱਥ ਐ ਟੈੜਾ ਯਾਰ, ਸਾਰੇ ਫਾਇਦੇ ਦੇ ਬੰਦੇ ਦੇ ਕਿਹੜੇ ਆਏ ਆ ਤੋੜ
ਫਾਹੇ ਵਾਲੇ ਬੰਦੇ ਦੀ ਧੌਣ ਵਧੀ ਹੁੰਦੀ ਹੈ ਜੀ।
ਬਈ ਤੰਗ ਪਰੇਸ਼ਾਨ ਕਰਦੇ ਆ ਬਈ ਯਾਰ, ਹੁਣ ਤੱਕ ਕਰਦੇ ਆ ਯਾਰ।
ਦਾਜ ਦਾਜ ਮੰਗਦੇ ਸਰੇਆਮ ਜੀ।
ਕੀ ਮੰਗਦੇ ਕੀ ਸੀ? ਕੀ ਕੀ ਮੰਗ ਕਰਦੇ?
ਸਾਰਾ ਕੋ ਹੱਥਾਂ ਪੈਰਾਂ ਤੋਂ ਸਾਰਾ ਲਾ ਲਿਆ, ਲਿਆ ਗੱਲਾਂ ਆ ਹੱਥ ਜੋ।
ਉਹਨੇ ਇੱਕ ਇੱਕ ਮੈਂਬਰ ਇੱਥੇ ਆਉਂਦਾ, ਇੱਕ ਵੀ ਮੈਂਬਰ ਆ,
ਉਹਨਾਂ ਦਾ ਫੋਨ ਕਰਨ ਦਾ ਹੱਕ ਬਣਦਾ ਸੀ ਸਾਨੂੰ ਵੀ ਭਾਈ ਤੁਹਾਡੀ ਕੁੜੀ ਨੇ ਐ ਹੋ ਗਿਆ, ਗੱਲਬਾਤ ਹੋ ਗਈ।
ਇੱਕ ਵੀ ਮੈਂਬਰ ਆਉਂਦਾ।
ਉਹਨਾਂ ਨੇ ਮਾਰ ਕੇ ਟੰਗਤੀ ਤਾਂ ਟੰਗ ਕੇ ਮੁੜ ਕੇ ਆਪ ਹੀ ਲਾਹ ਲਈ। ਐ ਹੋਇਆ ਜੀ ਕੰਮ ਇਹ, ਸਰੇਆਮ ਨਿਸ਼ਾਨ ਦੱਸਦਾ ਗਲ ਵਾਲਾ ਕੁੜੀ ਦਾ।
ਥੱਲੇ ਚੱਕ ਲਿਆਂਦੀ ਸੀ।
ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ।
ਨੂੰ ਤੰਗ ਪਰੇਸ਼ਾਨ ਕਰਦੇ ਰਹੇ ਨੇ, ਜਿਹਦੇ ਕਾਰਨ ਅੱਜ ਉਸ ਦੀ ਮੌਤ ਹੋ ਗਈ। ਮੌਤ ਕੀ ਮੌਤ ਨਹੀਂ ਹੋਈ, ਉਹਨਾਂ ਨੇ ਕਤਲ ਕੀਤਾ, ਜਿਹਦੇ ਵਿੱਚ ਉਹਦਾ ਸਹੁਰਾ ਪਰਿਵਾਰ, ਸੱਸ, ਸਹੁਰਾ ਔਰ ਨੰਦ ਤੇ ਉਸਦੇ ਘਰ ਵਾਲਾ, ਇਹ ਚਾਰੇ ਹੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਤਲ ਕੀਤਾ ਗਿਆ?
ਕਿਉਂਕਿ ਅਸੀਂ ਉੱਥੇ ਜਦੋਂ ਗਏ, ਸਾਰੇ ਪੁਲਿਸ ਨਾਲ ਲੈ ਕੇ ਗਏ ਆ, ਪੁਲਿਸ ਦੇ ਵੀ ਵੈਰੀਫਾਈ ਹੋਈ ਆ, ਪੁਲਿਸ ਨੇ ਵੀ ਸਾਰਾ ਕੁਝ ਕੀਤਾ ਵੀ ਉਹ ਕਿਤੇ ਤਾਂ ਦੱਸਦੇ ਨੇ ਵੀ ਮੈਂ ਲਾਈ ਆ, ਕਿਤੇ ਉਹ ਕਹਿੰਦਾ ਵੀ ਸੱਸ ਕਹਿੰਦੀ ਮੈਂ ਲਾਈ, ਕਿਤੇ ਕਹਿੰਦਾ ਸਹੁਰਾ ਮੈਂ ਲਾਇਆ, ਕਿਤੇ ਕਹਿੰਦਾ ਵੀ ਘਰ ਵਾਲਾ ਕਹਿੰਦਾ ਮੈਂ ਲਾਇਆ, ਪਰ ਉਹਨਾਂ ਦੇ ਆਪਸ ਵਿੱਚ ਕੋਈ ਬਿਆਨ ਨਹੀਂ ਮਿਲੇ। ਅਸੀਂ ਉੱਥੇ ਗਏ, ਜਦੋਂ ਮੈਂ ਨਾਲ ਗਿਆ, ਪੁਲਿਸ ਦੇ ਨਾਲ ਗਿਆ, ਸਾਨੂੰ ਉਹਨਾਂ ਦੇ ਕੋਈ ਬਿਆਨ ਨਹੀਂ ਮਿਲਦੇ ਦਿਸੇ। ਜੋ ਉਸ ਟੇਬਲ ਤੇ ਕਿਹਾ ਵੀ ਇਸ ਟੇਬਲ ਤੇ ਚੜ੍ਹ ਕੇ ਕੁੜੀ ਨੇ ਮੌਤ ਫਾਹਾ ਲਿਆ, ਉਸ ਟੇਬਲ ਤੇ ਵੀ ਕੋਈ ਨਿਸ਼ਾਨ ਨਹੀਂ। ਜਦੋਂ ਉਸੇ ਟੇਬਲ ਤੇ ਚੜ੍ਹ ਕੇ ਮੁਲਾਜ਼ਮ ਨੇ ਦੇਖਿਆ ਤਾਂ ਉਸ ਟੇਬਲ ਤੇ ਨਾਲ ਦੀ ਨਾਲ ਬੂਟਾਂ ਦੇ ਨਿਸ਼ਾਨ ਪੈ ਗਏ। ਜਦੋਂ ਪੱਖੇ ਦੇ ਕਿਹਾ ਵੀ ਇਹ ਪੱਖੇ ਤੇ, ਅਸੀਂ ਕਿਹਾ ਵੀ ਮੁਲਾਜ਼ਮ ਨੇ ਕਿਹਾ ਵੀ ਲੈ ਚੁੰਨੀ ਦੇ ਦਿਓ, ਉਹਨਾਂ ਨੇ ਕੋਈ ਚੁੰਨੀ ਨਹੀਂ ਦਿੱਤੀ। ਉਸੇ ਪੱਖੇ ਤੇ ਮਿੱਟੀ ਦਾ ਗ- ਗਰਦਾ ਸੀ, ਤਾਂ ਜਦੋਂ ਮੁਲਾਜ਼ਮ ਹੱਥ ਲਾਉਣ ਦੇ ਉਹ ਗਰਦਾ ਚੜਿਆ। ਜਦੋਂ ਉਹ ਚੁੰਨੀ ਦਾ ਨਿਸ਼ਾਨ ਹੁੰਦਾ ਤਾਂ ਉੱਥੇ ਗਰਦਾ ਪਹਿਲਾਂ ਹੀ ਚੜਿਆ ਹੋਣਾ ਚਾਹੀਦਾ ਸੀ, ਉਹ ਕੋਈ ਉਹਦੇ ਤੇ ਗਰਦਾ ਨਹੀਂ ਚੜਿਆ ਸੀ। ਸਾਨੂੰ ਇਹ ਆ ਵੀ ਸਾਨੂੰ ਇਹ ਨਹੀਂ, ਸਾਨੂੰ ਸ਼ੱਕ ਨਹੀਂ, ਅਸੀਂ ਹਕੀਕਤ ਨਾਲ ਕਹਿ ਸਕਦੇ ਹਾਂ, ਦਾਅਵੇ ਨਾਲ ਕਹਿ ਸਕਦੇ ਹਾਂ ਵੀ ਇਹ ਕੁੜੀ ਦਾ ਇਹਨਾਂ ਨੇ ਕਤਲ ਕੀਤਾ।
ਬਈ ਕਤਲ ਕਰਿਆ।
ਕਿਉਂ ਕੀਤਾ ਲੱਗਿਆ ਪਤਾ ਕਾਰਨ ਕੀ ਸੀ?
ਕਾਰਨ ਇਹ ਸ਼ੁਰੂ ਤੋਂ ਹੀ ਤੰਗ ਪਰੇਸ਼ਾਨੀ ਕਰਦੇ ਰਹੇ ਨੇ ਜੀ। ਦਾਜ ਦੀ ਕਿਤੇ ਦਾਜ, ਕਿਤੇ ਸੁਸਾਈਡ ਦਾ, ਇਹ ਕਿਤੇ ਕੁਛ ਵਿਆਹ ਬਾਰੇ, ਕਿਤੇ ਕੁਛ, ਇਹ ਤੰਗ ਪਰੇਸ਼ਾਨੀ ਕਰਦੇ ਰਹੇ ਨੇ। ਹੁਣ ਪਿੱਛੇ ਕੁੜੀ ਉੱਨੀ ਦਸ ਉੱਨੀ ਨੂੰ ਉੱਨੀ ਤਰੀਕ ਨੂੰ ਸਾਡੇ ਪਿੰਡ ਆਈ, ਹੱਸਦੀ ਖੇਡਦੀ ਗਈ ਆ ਤੇ ਹੱਸਦੀ ਖੇਡਦੀ ਨੂੰ ਲੈ ਕੇ ਗਿਆ ਪ੍ਰਾਹੁਣਾ, ਹੱਸਦੀ ਖੇਡਦੀ ਨੂੰ ਛੱਡ ਕੇ ਗਿਆ। ਅੱਜ ਵੀ ਕੁੜੀ ਨੇ ਇੱਕ ਵਜੇ ਦੇ ਕਰੀਬ ਵੀਡੀਓ ਕਾਲ ਕਰਤੀ ਆ ਤੇ ਸ਼ਾਮ ਨੂੰ ਸਾਨੂੰ ਪਤਾ ਲੱਗਿਆ ਵੀ ਕੁੜੀ ਦਾ ਕਤਲ ਹੋ ਗਿਆ। ਅਸੀਂ ਬੇਨਤੀ ਚਾਹੁੰਦੇ ਆ, ਮੰਗਦੇ ਆ, ਵਿਆਹ ਵੇਲੇ ਵੀ,
ਵਿਆਹ ਵੇਲੇ ਵੀ ਕਿਸ ਤਰ੍ਹਾਂ ਦਾ ਕੋਈ ਹੋਇਆ ਸੀ ਹੰਗਾਮਾ, ਗੱਲ ਕਰੀਏ ਵਿਆਹ?
ਵਿਆਹ ਵੇਲੇ ਤੇ ਚੱਲੀ ਜਾਂਦਾ ਜੀ।
ਵਿਆਹ ਵੇਲੇ ਤੇ ਹੀ ਕੁਝ ਚੱਲੀ ਜਾਂਦਾ, ਪਰ ਕੁੜੀ ਦੀ ਕੁੜੀ ਦਾ ਕਾਰਨ, ਕੁੜੀ ਦੀ ਕੁੜੀ ਦੀ IELTS ਕਰੀ ਵੀ ਸੀ ਜੀ।
ਇੱਧਰ ਫੋਨ ਤੂੰ
ਇਹਨਾਂ ਦਾ ਕਾਰਨ ਸੀ ਵੀ ਬਾਹਰ ਜਾਣ ਦਾ। ਉਹਨਾਂ ਦਾ ਮੁੱਦਾ ਸੀ ਇੱਥੋਂ ਤੱਕ ਸਾਡਾ ਮੁੰਡਾ ਬਾਹਰ ਪਹੁੰਚ ਜਾਵੇ, ਬਸ ਉਹਨਾਂ ਦਾ ਮੁੱਦਾ ਇਹ ਸੀ। ਪੈਸੇ ਵੀ ਉਹਨਾਂ ਦੇ, ਸਾਡੇ ਪਿੰਡ ਵਾਲਾ ਗਰੀਬ ਬੰਦਾ ਚੁੱਕ ਚੁਕਾ ਕੇ ਉਹਨੇ ਸਤਾਈ ਅਠਾਈ ਲੱਖ ਰੁਪਇਆ ਲਾ ਵੀ ਦਿੱਤਾ ਵਿਆਹ ਤੇ ਵੀ। ਵਿਆਹ ਵੀ ਉਹਨਾਂ ਨੇ ਕਿਹਾ ਵੀ ਚੰਗੇ ਪੈਸੇ 'ਚ ਕਰੋ, ਏਸੀ ਪੈਲਸ 'ਚ ਕਰੋ,
ਚੰਗੇ ਪੈਸੇ। ਆ ਸੀਗੇ ਆ ਮਾਸੀ ਦਾ ਲੜਕਾ ਨਾਲ ਸੀ ਜਦੋਂ ਮੈਂ ਸਾਡੇ ਗਏ
ਏਸੀ ਪੈਲਸ 'ਚ ਕਰੋ। ਉਹਨਾਂ ਨੇ ਸਾਡੀ ਕੋਈ ਫੇਰ ਵੀ ਸਾਡੀ ਉਹ ਕਦਰ ਨਹੀਂ ਕੀਤੀ ਜਿੰਨਾ ਅਸੀਂ ਰੁਪਿਆ।